ਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋ। ਸੋ ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਆਪਾਂ ਆਲੂ ਬੈਂਗਣੀ ਦੀ ਸਬਜ਼ੀ ਬਣਾਉਣ ਲੱਗੇ ਸੀ ਤੇ ਇਹਦੇ ਬਾਰੇ ਤੁਹਾਨੂੰ ਦੱਸਾਂਗੇ। ਵੈਸੇ ਤੇ ਮੈਂ ਪਹਿਲਾਂ ਵੀ ਵੀਡੀਓ ਪਾਈ ਹੋਈ ਆ ਤੇ ਮੈਂ ਕਿਹਾ ਚਲੋ ਇੱਕ ਵਾਰ ਫਿਰ ਬਣਾ ਲੈਂਦੇ ਹਾਂ। ਤੇ ਆਓ ਸ਼ੁਰੂ ਕਰਦੇ ਹਾਂ ਅੱਜ ਦੀ ਨਵੀਂ ਵੀਡੀਓ। ਤੇ ਇੱਧਰ ਸਾਡੀ ਬਿਟੀਆ ਰਾਣੀ ਬਣਾ ਰਹੀ ਆ ਗਿਰੀ ਪਕੌੜਾ। ਗਿਰੀਆਂ ਇਹਨੇ ਕੱਢੀਆਂ ਹੋਈਆਂ ਸੀ ਮੂੰਗਫਲੀ ਦੇ ਵਿੱਚੋਂ ਤੇ ਹੁਣ ਉਹਦੇ ਵਿੱਚ ਵੇਸਣ ਮਿਕਸ ਕਰਦੀ ਪਈ ਹੈ। ਜੀ, ਤੇਲ ਆਪਣਾ ਹੋ ਚੁੱਕਿਆ ਵਾ ਗਰਮ ਤੇ ਹੁਣ ਆਪਾਂ ਇਹਦੇ ਵਿੱਚ ਅਦਰਕ ਪਾਵਾਂਗੇ। ਲਓ ਜੀ, ਆਪਣਾ ਅਦਰਕ ਜਿਹੜਾ ਉਹ ਭੁੱਜ ਚੁੱਕਿਆ, ਹੁਣ ਆਪਾਂ ਗੰਢੇ ਪਾ ਦੇਵਾਂਗੇ। ਜੀ, ਤੜਕਾ ਆਪਣਾ ਭੁੱਜ ਚੁੱਕਿਆ ਵਾ ਤੇ ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਸੀ ਸਬਜ਼ੀ। ਲਓ ਜੀ, ਇੱਧਰ ਇੰਨੇ ਕੁ ਆਪਣੇ ਗਿਰੀ ਪਕੌੜੇ ਜਿਹੜੇ ਬਣ ਗਏ ਆ ਤੇ ਇੱਧਰ ਹੋਰ ਪਾਉਂਦੀ ਪਈ ਆ। ਇਹਦੇ ਵਿੱਚ ਵੇਸਣ ਜਿਹੜਾ ਸਖਤ ਸਖਤ ਰੱਖਣਾ ਹੁੰਦਾ ਵਾ, ਜ਼ਿਆਦਾ ਨਹੀਂ ਘੋਲਣਾ ਹੁੰਦਾ, ਇਸ ਤਰੀਕੇ ਨਾਲ। ਤੇ ਬਿਲਕੁਲ ਸਿਮ ਗੈਸ ਕਰਕੇ ਫਿਰ ਇਹ ਬਣਾਉਣੇ ਹੁੰਦੇ ਆ, ਸਲੋ ਤੇ। ਲਓ ਜੀ, ਸਬਜ਼ੀ ਆਪਣੀ ਜਿਹੜੀ ਰੈਡੀ ਹੋ ਚੁੱਕੀ ਆ। ਇਹ ਥੋੜ੍ਹੀ ਜ਼ਿਆਦਾ ਹੈ ਨਾ ਘਰ ਦੇ ਸੀਗੇ ਬੈਂਗਣ ਤੇ ਉਹ ਥੋੜ੍ਹਾ ਜ਼ਿਆਦਾ ਹੀ ਘੁਲ ਚੁੱਕੇ ਆ ਤੇ ਹੁਣ ਆਪਾਂ ਇਹਦੇ ਵਿੱਚ ਲੂਣ ਮਿਰਚ ਪਾਵਾਂਗੇ। ਹਲਦੀ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਦਾਂਗੇ। ਤੇ ਤੁਸੀਂ ਵੀ ਇਸੇ ਤਰੀਕੇ ਨਾਲ ਬਣਾਇਓ ਤੇ ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦੀ ਹੀ ਮਿਲਦੇ ਅਗਲੀ ਨਵੀਂ ਵੀਡੀਓ ਦੇ ਨਾਲ। ਤਦ ਤੱਕ ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।